ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਆਏ ਹੋਏ ਆ ਜਾਮਣਾ ਤੋੜਨ ਤੇ ਇੱਥੇ ਦੇਖ ਸਕਦੇ ਆ, ਤੁਹਾਨੂੰ ਮੈਂ ਦਿਖਾ ਦਿੰਨਾ। ਇਹ ਨਾ ਸਾਡੇ ਇਹ ਤੁਸੀਂ ਦੇਖ ਲਓ, ਇਹ ਹੈਗਾ ਮੱਛੀ ਫਾਰਮ। ਪਹਿਲਾਂ ਜਿਹੜੀ ਆਹ ਥੱਲੇ ਵਾਲੀ ਜਗ੍ਹਾ ਤੁਸੀਂ ਦੇਖ ਰਹੇ ਹੋ ਨਾ, ਆਹ ਜਿੱਥੇ ਘਾਹ ਫੂਸ ਉੱਗਿਆ ਹੋਇਆ, ਇੱਥੇ ਹੁੰਦਾ ਸੀ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਮੱਛੀ ਫਾਰਮ। ਤੇ ਹੁਣ ਇਹ ਮੱਛੀ ਫਾਰਮ ਕਰਤਾ ਬੰਦ, ਕਿਉਂਕਿ ਜਿਨ੍ਹਾਂ ਦਾ ਮੱਛੀ ਫਾਰਮ ਸੀ ਉਹ ਰਹਿੰਦੇ ਅੱਜ ਕੱਲ੍ਹ ਬਾਹਰ, ਉਹ ਰਹਿੰਦੇ ਆ ਕੈਨੇਡਾ ਦੇ ਵਿੱਚ। ਤੇ ਅਸੀਂ ਮਤਲਬ ਉਹ ਸਾਡੇ ਜਿਨ੍ਹਾਂ ਦੇ ਕੋਲੇ ਇਹ ਸਾਰੀ ਜ਼ਿੰਮੇਵਾਰੀ ਆ, ਉਹ ਸਾਡੇ ਗਵਾਂਢੀ ਆ। ਤੇ ਗਵਾਂਢੀ ਹੋਣ ਕਰਕੇ ਅਸੀਂ ਅੱਜ ਉੱਥੇ ਮੱਛੀ ਫਾਰਮ ਦੇ ਮੱਛੀ ਫਾਰਮ ਦੇ ਨਾਮ ਤੋਂ ਹੀ ਜਾਣਿਆ ਜਾਂਦਾ ਇਹ। ਤੇ ਅੱਜ ਅਸੀਂ ਇੱਥੇ ਆਏ ਹੋਏ ਆ ਤੇ ਇੱਥੇ ਅਸੀਂ ਆਏ ਹੋਏ ਆ ਜਾਮਣਾ ਤੋੜਨ ਦੇ। ਇੱਥੇ ਨਾ ਹੋਰ ਵੀ ਕਈ ਬੂਟੇ ਲੱਗੇ ਹੋਏ ਆ, ਆਹ ਤੁਸੀਂ ਦੇਖ ਸਕਦੇ ਹੋ ਜਾਮਣਾ ਦਾ ਬੂਟਾ। ਤੇ ਇੱਧਰ ਅਸੀਂ ਥੱਲੇ ਪੱਲੀ ਵਿਛਾ ਕੇ ਇਹਨੂੰ ਝਾੜ ਦੇਵਾਂਗੇ ਤੇ ਜਾਮਣਾ ਪਤਾ ਹੀ ਆ ਤੁਹਾਨੂੰ ਡਿੱਗ ਜਾਣੀ ਆ। ਤੇ ਇੱਧਰ ਵੀ ਜਾਮਣਾ ਦੇ ਤੁਹਾਨੂੰ ਮੈਂ ਬੂਟੇ ਦਿਖਾ ਦਿੰਦਾ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਣੀ ਚਾਹੁੰਦਾ, ਇੱਕ ਨਾ ਇੱਕ ਇੱਕ ਉੱਥੇ ਵੀ ਨਿੰਬੂਆਂ ਦੇ ਤੇ ਆਪਣਾ ਅਮਰੂਦਾਂ ਦੇ ਜਿਹੜੇ ਬੂਟੇ ਲੱਗੇ ਹੋਏ ਆ, ਇਹ ਮੈਂ ਤੁਹਾਨੂੰ ਦਿਖਾ ਦਿਖਾਉਣਾ। ਇਹ ਇੱਧਰ ਦੇਖੋ, ਆਹ ਦੇਖੋ ਜੀ, ਆਹ ਜਿਹੜੇ ਲੱਗੇ ਹੋਏ ਆ ਇਹ ਹੈਗੇ ਆ ਨਿੰਬੂਆਂ ਦੇ ਤੇ ਇੱਧਰ ਨਾਲ ਹੈਗੇ ਆ ਅਮਰੂਦਾਂ ਦੇ ਬੂਟੇ। ਤੇ ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਇਹਨੂੰ ਨਾ ਪਹਿਲਾਂ ਇੱਥੇ ਜਿਹੜਾ ਆਹ ਮੱਛੀ ਫਾਰਮ ਹੈ, ਇਹਨੂੰ ਬੜਾ ਪਹਿਲਾਂ ਇਹਦੀ ਬੜੀ ਦੇਖ ਰੇਖ ਕੀਤੀ ਜਾਂਦੀ ਸੀ ਤੇ ਸਾਂਭ ਸੰਭਾਲ ਕੀਤੀ ਜਾਂਦੀ ਸੀਗੀ। ਹੁਣ ਆਹ ਮੱਛੀ ਫਾਰਮ ਦੇ ਬੰਦ ਹੋਣ ਕਰਕੇ ਨਾ ਇਹ ਸਾਰਾ ਕੁਛ ਅੱਜ ਕੱਲ੍ਹ ਬੰਦ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬੰਦ ਹੋ ਗਈਆਂ। ਲੋਕੇਸ਼ਨ ਬੜੀ ਘੈਂਟ ਸੀਗੀ ਇੱਥੇ। ਤੇ ਇਹ ਜਿਹੜਾ ਹੈਗਾ ਇਹ ਰਹਿ ਜਾਂਦਾ ਬਠਿੰਡਾ ਰੋਡ ਦੇ ਉੱਤੇ, ਨਹਿਰਾਂ ਤੋਂ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦਾ, ਨਹਿਰਾਂ ਚੜ੍ਹਨ ਤੋਂ ਥੋੜ੍ਹਾ ਜਿਹਾ ਪਿੱਛੇ ਆ, ਮਤਲਬ ਨਾਲ ਹੀ ਆ। ਤੇ ਆਹ ਤੁਹਾਨੂੰ ਆਪਾਂ ਦਿਖਾਉਂਦੇ ਆ, ਇੱਧਰ ਅਸੀਂ ਜਾਮਣਾ ਤੋੜ ਰਹੇ ਆ। ਟੁੱਟੀਆਂ ਇੱਧਰ ਥੱਲੇ ਜਾਮਣਾ ਟੁੱਟ ਰਹੀਆਂ। ਪੱਲੀ ਸ਼ਾਹੀ ਨਹੀਂ ਵਿਛਾਈ, ਪੱਲੀ ਬਾਹਲੀ ਵੱਡੀ ਲਿਆਂਦੀ ਤੁਸੀਂ। ਆਹ ਦੇਖ ਲਓ, ਅਸੀਂ ਫੈਮਿਲੀ ਆਏ ਹੋਏ ਆ ਤੇ ਜਾਮਣਾ ਤੋੜਨ। ਤੇ ਇੱਧਰ ਦੇਖੋ ਜਾਮਣਾ ਜਿਹੜੀਆਂ ਹੈਗੀਆਂ ਉਹ ਪੱਲੀ ਤੇ ਮਤਲਬ ਡਿੱਗ ਨਹੀਂ ਰਹੀਆਂ। ਆਹ ਜਾਮਣਾ ਦੇਖ ਸਕਦੇ ਹੋ ਤੁਸੀਂ, ਜੇ ਕਿਸੇ ਨੇ ਖਾਣੀ ਹੈ ਜਾਮਣ ਤਾਂ ਉਹ ਆ ਸਕਦਾ, ਤੁਹਾਡਾ welcome ਆ। ਪੂਰੀ ਮੁਸ਼ੱਕਤ ਤੋਂ ਬਾਅਦ ਤੁਸੀਂ ਮੇਰੇ ਹੱਥ ਦੇਖ ਸਕਦੇ ਹੋ ਤੇ ਆਹ ਮੇਰੇ ਮੋਢੇ ਲਿਬੜੇ ਦੇਖ ਸਕਦੇ ਹੋ। ਤੇ ਆਹ ਜਿਹੜੀ ਟਾਹਣੀ ਪਈ ਆ, ਇਹ ਮਾਰ ਮਾਰ ਕੇ ਤੇ ਮੈਂ ਬਸ ਇੰਨੀਆਂ ਕੁ ਜਾਮਣਾ ਲਾਹ ਸਕਿਆ, ਕਿਉਂਕਿ ਨਾ ਥੱਲੇ ਤੁਸੀਂ ਦੇਖ ਸਕਦੇ ਹੋ ਡੂੰਘਾ ਬਹੁਤ ਆ, ਜਾਮਣਾ ਆਸੇ ਪਾਸੇ ਡਿੱਗ ਪੈਂਦੀਆਂ ਸੀ। ਇੱਕ ਇਹ ਆ ਵੀ ਸਾਡੀ ਪੱਲੀ ਬਾਹਲੀ ਵੱਡੀ ਆ ਤੇ ਉਹਦੇ ਕਰਕੇ ਸਾਰਿਆਂ ਦਾ ਹੋ ਗਿਆ ਬੁਰਾ ਹਾਲ। ਤੇ ਹੁਣ ਅਸੀਂ ਚੁੱਕ ਕੇ ਲਿਫਾਫੇ 'ਚ ਪਾਉਂਦੇ ਹਾਂ, ਦੇਖਦੇ ਹਾਂ ਲਿਫਾਫਾ ਭਰਦਾ ਜਾਂ ਨਹੀਂ ਭਰਦਾ। ਨਾ ਭਰਿਆ ਤਾਂ ਫਿਰ ਅਸੀਂ ਹੋਰ ਜਾਮਣਾ ਚੁੱਕਾਂਗੇ। ਲਓ ਵੀ ਅਸੀਂ ਜਾਮਣਾ ਦੇ ਨਾਲ ਨਾਲ ਨਿੰਬੂ ਵੀ ਤੋੜ ਲਏ ਆ ਤੇ ਜਾਮਣਾ ਦਾ ਜਿਹੜਾ ਲਿਫਾਫਾ ਉਹ ਭਰ ਚੁੱਕਿਆ। ਹੁਣ ਚੱਲੇ ਆ ਘਰਾਂ ਨੂੰ।
ਤੇ ਸੋ ਵਲੌਗ ਵੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Bye bye.